ਇੰਗਲੈਂਡ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਇੱਕ ਪੰਜਾਬੀ ਨੌਜਵਾਨ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਪਣਾ ਸੁਨਹਿਰਾ ਭਵਿੱਖ ਬਣਾਉਣ ਦੀ ਆਸ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਰ ਉੱਥੋਂ ਆ ਰਹੀਆਂ ਮੰਦਭਾਗੀਆਂ ਖਬਰਾਂ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਹੁਣ ਪੜ੍ਹਾਈ ਲਈ ਗਏ ਇੰਗਲੈਂਡ ਕਸਬਾ ਚਮਿਆਰੀ ਨਾਲ ਸੰਬੰਧਿਤ ਨੌਜਵਾਨ ਅੰਮ੍ਰਿਤਪਾਲ ਸਿੰਘ ਦੀ ਬਿਮਾਰ ਹੋਣ ਕਾਰਨ ਇੰਗਲੈਂਡ ਦੇ ਵਿੱਚ ਮੌਤ ਹੋ ਜਾਣ ਦੀ ਦੁਖਦ ਖਬਰ ਸਾਹਮਣੇ ਆਈ ਹੈ। ਪੀੜਤ ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ, ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਗਿਆ ਕਿ ਪਿਤਾ ਅੰਗਰੇਜ਼ ਸਿੰਘ ਨੇ ਰੋਂਦਿਆਂ ਦੱਸਿਆ ਕਿ ਆਪਣੇ ਪਰਿਵਾਰ ਦੀ ਆਰਥਿਕ ਹਾਲਾਤ ਸੁਧਾਰਨ ਦੀ ਆਸ ਦੇ ਵਿੱਚ ਅਜੇ ਸੱਤ ਅੱਠ ਮਹੀਨੇ ਪਹਿਲਾਂ ਹੀ ਉਹਨਾਂ ਨੇ ਆਪਣੀ ਜ਼ਮੀਨ ਗਹਿਣੇ ਰੱਖ ਕੇ ਆਪਣੇ ਲਾਡਲੇ ਪੁੱਤ ਨੂੰ ਇੰਗਲੈਂਡ ਭੇਜਿਆ ਸੀ ਪੜ੍ਹਨ ਦੇ ਲਈ। ਉਹਨਾਂ ਦੇ ਪਿਤਾ ਅਨੁਸਾਰ ਕੁਝ ਦਿਨ ਪਹਿਲਾਂ ਉਸ ਨੂੰ ਨਮੋਨੀਆ ਦੀ ਸ਼ਿਕਾਇਤ ਹੋ ਗਈ ਸੀ ਅਤੇ ਉਸ ਦਾ ਇਲਾਜ ਚੱਲ ਰਿਹਾ ਸੀ, ਪਰ ਹੁਣ ਉਸ ਦੀ ਮੌਤ ਦੀ ਖਬਰ ਸਾਹਮਣੇ ਆ ਗਈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪਿਤਾ ਨੂੰ ਫੋਨ ਰਾਹੀਂ ਅੰਮ੍ਰਿਤਪਾਲ ਦੀ ਮੌਤ ਦੀ ਦੁਖਦ ਖਬਰ ਮਿਲੀ। ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ, ਉੱਥੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਇਸ ਦੌਰਾਨ ਪੀੜਤ ਪਰਿਵਾਰ ਨੇ ਕੇਂਦਰ ਅਤੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਪੰਜਾਬ ਲਿਆਂਦਾ ਜਾਵੇ, ਤਾਂ ਜੋ ਅੰਤਿਮ ਰਸਮਾਂ ਉਸ ਦੇ ਜੱਦੀ ਪਿੰਡ ਦੇ ਵਿੱਚ ਨਿਭਾਈਆਂ ਜਾ ਸਕਣ।
ਚਾਰ ਵਜੇ।
ਕੀ ਕਿਹਾ ਸੀ ਉਹਨੇ?
ਵਧੀਆ, ਠੀਕ ਠਾਕ, ਵਧੀਆ ਗੱਲਾਂ ਕਰਦਾ ਰਿਹਾ ਤੇ ਵਾਹਵਾ ਅੱਧਾ ਘੰਟਾ ਗੱਲਾਂ ਕਰਦਾ ਰਿਹਾ। ਸ਼ਾਮਾਂ ਨੂੰ, ਰਾਤ ਨੂੰ ਨੌ ਵਜੇ ਮੈਸੇਜ ਕੀਤਾ, ਮੈਂ ਸਵੇਰੇ ਫੋਨ ਕਰੂੰਗਾ। ਤੇ ਅਸੀਂ ਅੱਗੋਂ ਪੁੱਛਿਆ ਵੀ ਕਿਉਂ? ਉਹਦਾ ਇੰਨਾ ਸਾਹ ਚੜਨ ਡਿਆ ਸੀ ਵੀ ਉਹਦੇ ਨਾਲ ਗੱਲ ਨਹੀਂ ਉਹਦੇ ਕੋਲ ਹੋਣ ਡਈ। ਫਿਰ ਉਹ ਤੋਂ ਬਾਅਦ ਚ ਗੱਲ ਨਹੀਂ।
ਸੁਪਨੇ ਦੱਸੇ ਉਹਨੇ?
ਸੁਪਨੇ ਇੱਥੋਂ ਤਾਂ ਬੜੇ ਚਾਵਾਂ ਨਾਲ ਗਿਆ ਸੀ, ਵਧੀਆ ਗਿਆ ਸੀ। ਹੁਣ ਉੱਥੇ ਤੇ ਮੈਂ ਟੈਨਸ਼ਨ, ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ, ਪਤਾ ਨਹੀਂ।
ਫੋਨ ਤੇ ਗੱਲ ਹੁੰਦੀ ਸੀ ਕਦੀ? ਕਹਿੰਦਾ ਸੀ ਮੈਂ ਆਹ ਚੀਜ਼ ਪੂਰੀ ਕਰਨੀ ਆ, ਆ ਕੇ ਇੱਥੇ ਆ ਕਰੂੰਗਾ ਜਾਂ ਕਦੋਂ ਆਊਂਗਾ?
ਇਹ ਆਂਦਾ ਹੁੰਦਾ ਸੀ, ਮੰਮੀ ਕੋਈ ਨਹੀਂ, ਆਪਣੀ ਗਰੀਬੀ ਨਿਕਲ ਜੂਗੀ, ਤੂੰ ਸਾਰੀ ਉਮਰ ਆਪਾਂ ਸੁੱਖ ਨਹੀਂ ਵੇਖਿਆ, ਹੁਣ ਕੋਈ ਗੱਲ ਨਹੀਂ, ਹੁਣ ਨਾ ਤੂੰ ਫਿਕਰ ਕਰਿਆ ਕਰ, ਟੈਨਸ਼ਨ ਨਾ ਲਿਆ ਕਰ, ਹੁਣ ਆਪਣਾ ਸਾਰਾ ਕੁਝ ਵਧੀਆ ਹੋ ਜਾਣਾ।
ਗੱਲ ਯਾਦ ਆਉਂਦੀ ਹੋਈ ਹੈ ਜੀ।
ਮੇਰਾ ਨਾਮ ਅੰਗਰੇਜ਼ ਸਿੰਘ ਜੀ ਤੇ ਬੱਚੇ ਦਾ ਨਾਮ ਅੰਮ੍ਰਿਤਪਾਲ ਸਿੰਘ ਜੀ, ਤੇ ਅਸੀਂ ਸਟੱਡੀ ਬੇਸ 'ਤੇ ਇਹਨੂੰ ਇੰਗਲੈਂਡ ਭੇਜਿਆ ਜੀ। ਤੇ ਉਹ ਮਤਲਬ ਅੱਠ ਮਹੀਨੇ ਇਹਨੂੰ ਅਜੇ ਗਏ ਨੂੰ ਹੋਏ ਸੀ ਤੇ ਉਹਨੂੰ ਥੋੜ੍ਹੀ ਜਿਹੀ ਉੱਥੇ ਮਾੜੀ ਜਿਹੀ ਪ੍ਰੋਬਲਮ ਹੋਈ ਆ, ਉਹਦੇ ਤੋਂ ਉਹਦੀ ਮੁੜ ਕੇ ਉਹਦੀ ਡੈਥ ਹੋ ਗਈ ਆ। ਤੇ ਅਸੀਂ ਤੇ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ, ਸਾਰੀ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ, ਕੋਈ ਵੀਹ ਪੱਚੀ ਲੱਖ ਰੁਪਈਆ ਲਾਇਆ ਸੀ ਤੇ ਸਾਡੀ ਤੇ ਕੋਈ ਅਜੇ ਮਿਹਨਤ ਵੀ ਨਹੀਂ ਮੁੜੀ। ਤੇ ਅਸੀਂ ਤੇ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਿਸ ਤਰ੍ਹਾਂ ਵੀ ਹੋ ਸਕਦਾ ਸਾਡੇ ਬੱਚੇ ਦੀ ਡੈਡ ਬੋਡੀ ਮੰਗਾਵੇ। ਅਸੀਂ ਸਾਰੀਆਂ ਰਸਮਾਂ ਇੱਥੇ ਕਰਨੀਆਂ ਚਾਹੁੰਦੇ ਹਾਂ, ਹੋਰ ਤੁਸੀਂ ਅਸੀਂ ਕੁਝ ਕੁਝ ਕਰ ਨਹੀਂ ਸਕਦੇ। ਤੇ ਬਾਕੀ ਜੋ ਜੇ ਕੋਈ ਉੱਧਰ ਦੀ ਸਰਕਾਰ ਸਾਡੀ ਮਦਦ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ, ਉਹ ਜ਼ਰੂਰ ਕਰੇ, ਕਿਉਂਕਿ ਅਸੀਂ ਤੇ ਅੱਗੇ ਹੀ ਬੜੇ ਪਰੇਸ਼ਾਨ ਸਾਂ।
ਹਾਂ ਜੀ, ਅੰਮ੍ਰਿਤਪਾਲ ਸਿੰਘ ਜੀ, ਤੇ ਅੱਠ ਮਹੀਨੇ ਪਹਿਲਾਂ ਗਿਆ ਸੀ, ਸਟੱਡੀ ਬੇਸ ਤੇ ਗਿਆ ਸੀ ਇੰਗਲੈਂਡ, ਤੇ ਹਫਤਾ ਕੁ ਪਹਿਲਾਂ ਇਹ ਬਿਮਾਰ ਹੋ ਗਿਆ ਜ਼ਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ। ਆਪਣੀ ਉਹਦੇ ਮਾਮੇ ਦੀ ਸਿਸਟਰ ਸੀ, ਉਹਨਾਂ ਨੇ ਦਾਖਲ ਦੂਖਲ ਕਰਾਇਆ ਉੱਥੇ, ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ। ਉਸ ਤੋਂ ਬਾਅਦ ਡੈਥ ਹੋ ਗਈ ਆ।
ਕਿਸ ਕਿਸ ਤਰੀਕੇ ਨਾਲ, ਕੀ ਕਾਰਨ ਸੀ ਡੈਥ ਦਾ?
ਇਹ ਉਹ ਨਮੂਨੀਆ ਹੋ ਗਿਆ ਜੀ, ਨਮੂਨੀਆ ਹੀ ਜ਼ਿਆਦਾ, ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਇੰਨਾ ਹੋ ਗਿਆ ਕਿ ਕੰਮ ਮਿਲਦੇ ਨਹੀਂਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ। ਅਸੀਂ ਵੇਖੋ ਵੇਖੀ ਭੇਜੀ ਜਾਂਦੇ ਬਾਹਰ, ਪਰ ਮੁਸ਼ਕਲ ਹਾਲਾਤ ਆ ਬਾਹਰਾਂ ਦੇ ਵੀ।
ਕਿੰਨਾ ਚਿਰ ਪਹਿਲਾਂ ਗਿਆ ਸੀ?
ਅੱਠ ਮਹੀਨੇ ਪਹਿਲਾਂ ਗਿਆ ਜੇ ਬਾਹਰ, ਸਟੱਡੀ ਬੇਸ ਤੇ ਗਿਆ ਜੇ।
ਸਟੱਡੀ ਬੇਸ ਤੇ ਗਿਆ? ਠੀਕ ਹੈ। ਕੀ ਗੱਲਬਾਤ ਕੀ ਹੋਈ ਅਖੀਰਲੀ ਵਾਰ?
ਘਰ ਦੇ ਹਾਲਾਤ ਕਿੱਦਾਂ ਦੇ ਬਣੇ?
ਘਰ ਦੇ ਹਾਲਾਤ ਤੇ ਪੈਲੀ ਹੈਗੀ ਸੀ ਦੋ ਢਾਈ ਕਿੱਲੇ, ਉਹ ਵੀ ਉਹਨਾਂ ਨੇ ਗਹਿਣੇ ਕਰਕੇ ਤੇ ਫੇਰ ਹੀ ਭੇਜਿਆ ਸੀ। ਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਫਾਦਰ ਜੀ, ਤੇ ਉਹਨਾਂ ਨੇ ਪੈਲੀ ਗਹਿਣੇ ਭੇਜ ਕੇ ਪਾ ਕੇ ਫੇਰ ਹੀ ਭੇਜਿਆ।
Subscribe to One India channel and never miss an update.